ਨਹੀਂ ਤਾਂ ਉਹਦੀ ਮਰਜ਼ੀ ਤੋਂ ਬਿਨਾਂ ਤੁਸੀਂ ਨਹੀਂ ਬੋਲ ਸਕਦੇ। ਕੀ ਲਿਖਿਆ?
ਯਾਕੂਬ ਤੋਂ ਵੱਡਾ ਜਿਹਨੇ ਸਾਨੂੰ
ਕੀ ਕਹਿੰਦੇ ਵੀ ਤੂੰ ਭਲਾ ਯਾਕੂਬ ਤੋਂ ਅੱਜ ਕੀ ਕਹਿੰਦੇ?
ਵੱਡਾ ਹੈ।
ਲੈ ਤੂੰ ਬੈਨੀ ਹਿੰਨ ਤੋਂ ਵੱਡਾ ਹੈ, ਤੂੰ ਰੋਨਾਲਡ ਬੌਂਕੇ ਤੋਂ ਵੱਡਾ ਹੈ, ਤੂੰ ਜੋਇਲ ਓਸਟਨ ਤੋਂ ਵੱਡਾ ਹੈ, ਤੂੰ ਬਿਲੀ ਗ੍ਰਾਹਮ ਤੋਂ ਵੱਡਾ ਹੈ। ਉਹਨੇ ਏਡੀਆਂ ਏਡੀਆਂ ਡੂੰਘੀਆਂ ਗੱਲਾਂ, ਏਡੇ ਡੂੰਘੇ ਖੂਹ ਪੁੱਟ ਕੇ ਸਾਨੂੰ ਦੇ ਛੱਡੇ ਆ, ਤੇ ਤੂੰ ਕਿਤੇ ਉਹਨਾਂ ਤੋਂ ਪਹਿਚਾਣ ਕਿਵੇਂ ਕਿਵੇਂ ਅੱਗੇ ਵਧ ਰਹੀ ਹੈ। ਤੂੰ ਕਿਤੇ ਕਹਿੰਦੇ ਉਹਨਾਂ ਦਾ ਵੱਡਾ ਹੈ? ਸਾਡੇ ਪਿਤਾ ਯਾਕੂਬ ਤੋਂ ਤੂੰ ਵੱਡਾ? ਬੇਸ਼ੱਕ ਤੂੰ ਯਹੂਦੀ ਅਸੀਂ ਮੰਨਦੇ ਹਾਂ, ਬੇਸ਼ੱਕ ਉਹਦੇ ਵਿੱਚੋਂ ਯਹੂਦੀ ਨਿਕਲਿਆ ਅਸੀਂ ਮੰਨਦੇ ਹਾਂ, ਪਰ ਤੈਨੂੰ ਇਹ ਗੱਲ ਦੱਸ ਦਈਏ ਵੀ ਜੋ ਰਿਸ਼ਤਾ ਪਰਮੇਸ਼ਵਰ ਦਾ ਯਾਕੂਬ ਦੇ ਨਾਲ ਸੀ ਉਹ ਤੇਰੇ ਨਾਲ ਤੇਰੇ ਨਾਲ ਨਹੀਂ ਹੈ। ਲੇਕਿਨ ਉਹ ਜਾਣਦੀ ਨਹੀਂ ਜਿਹਦੇ ਨਾਲ ਯਾਕੂਬ ਦਾ ਰਿਸ਼ਤਾ ਸੀ ਉਹ ਸਾਹਮਣੇ ਹੀ ਖੜਾ ਹੈ। ਹਾਲੇਲੂਇਆ। ਲੇਕਿਨ ਫਿਰ ਵੀ ਪਹਿਚਾਣ ਇਹਦੇ ਅੰਦਰ ਸੀ, ਤਾਂ ਕਰਕੇ ਇਹ ਸਵਾਲ ਤੇ ਸਵਾਲ ਕਰੀ ਜਾ ਰਹੀ ਹੈ ਤੇ ਸਵਾਲ ਜਿੱਦਾਂ ਜਿੱਦਾਂ ਕਲੀਅਰ ਹੋਈ ਜਾ ਰਿਹਾ ਉਦਾਂ ਉਦਾਂ ਇਹ ਪ੍ਰਭਾਵਿਤ ਹੋ ਰਹੀ ਆ, ਨਿਰਾਸ਼। ਪਰ ਅੱਜ ਕੀ ਕੰਮ ਚੱਲਣ ਡਿਆ? ਅੱਜ ਉਲਟਾ ਕੰਮ ਚੱਲਦਾ ਆ। ਅੱਜ ਪ੍ਰਭਾਵਿਤ ਹੋਣ ਦੇ ਲਈ ਕੋਈ ਤਿਆਰ ਨਹੀਂ ਹੈ, ਬਲਕਿ ਨਿਰਾਸ਼ ਹੋਣ ਦੇ ਲਈ ਤਿਆਰ ਹੋ ਜਾਂਦੇ ਆ ਵੀ ਇਹਨੇ ਇੰਨੀ ਗੱਲ ਕਹੀ ਕਿਉਂ ਆ। ਪਰ ਇਹ ਨਿਰਾਸ਼ ਨਹੀਂ ਹੋ ਰਹੀ, ਨਾਲ ਨਾਲ ਆਪਣੀ ਗੱਲ ਰੱਖ ਰਹੀ ਆ। ਅੱਗੇ ਯਿਸੂ ਵੀ ਉਦਾਂ ਦਾ ਨਹੀਂ ਹੈ, ਨਹੀਂ ਤਾਂ ਸਾਡੇ ਵਰਗਾ ਹੁੰਦਾ ਤਾਂ ਭਾਵੇਂ ਬੇਸ਼ੱਕ ਚਪੇੜ ਹੀ ਮਾਰ ਦਿੰਦਾ ਮੂੰਹ ਦੇ ਉੱਤੇ ਵੀ ਤੈਨੂੰ ਪਤਾ ਨਹੀਂ ਤੇਰੇ ਨਾਲ ਗੱਲ ਕਰਨ ਵਾਲਾ ਕੌਣ ਹੈ, ਤੂੰ ਯਾਕੂਬ ਕੌਣ ਸੀਗਾ ਮੇਰੇ ਸਾਹਮਣੇ? ਮੈਂ ਹੀ ਹਾਂ ਯਾਕੂਬ ਨੂੰ ਪੈਦਾ ਕਰਨ ਵਾਲਾ। ਤੂੰ ਯਾਕੂਬ ਨੂੰ ਮੇਰੇ ਅੱਗੇ ਲਿਆ ਕੇ ਰੱਖ ਕੇ ਤੂੰ ਮੇਰੀ ਤੁਲਨਾ ਯਾਕੂਬ ਦੇ ਨਾਲ ਕਰਦੀ ਹੈ, ਤੂੰ ਮੈਨੂੰ ਉਹ ਤੋਂ ਛੋਟਾ ਬਣਾਉਣੀ ਹੈ। ਕੀ ਕਹਿੰਦੀ? ਤੂੰ ਸਾਡੇ ਪਿਤਾ ਯਾਕੂਬ ਤੋਂ ਵੱਡਾ ਹੈ। ਅੱਗੇ ਯਿਸੂ ਮਸੀਹ ਕੀ ਕਹਿ ਰਿਹਾ?
ਜਿਹਨੇ ਸਾਨੂੰ ਇਹ ਖੂਹ ਦਿੱਤਾ, ਉਹਨੇ ਖੂਹ ਦਿੱਤਾ।
ਜਿਹਨੇ ਸਾਨੂੰ ਇਹ ਅੱਜ ਵੀ ਲੋਕੀ ਇਹ ਕਹਿ ਰਹੇ ਸਾਨੂੰ ਆਹ ਖੂਹ ਦੇ ਦਿੱਤਾ ਹੈ ਜੀ ਵੱਡੇ ਵੱਡੇ ਪਾਦਰੀਆਂ ਨੇ, ਤੇ ਹੁਣ ਤੁਸੀਂ ਕਿੱਥੋਂ ਆ ਗਏ ਹੋ? ਨਾ ਤੁਸੀਂ ਤਲੀਮ ਚ ਕੋਈ ਬਹੁਤ ਜ਼ਿਆਦਾ ਐਜੂਕੇਟਡ ਹੋ, ਨਾ ਤੁਹਾਡੀ ਕੋਈ ਉਮਰ ਦਾ ਤਜਰਬਾ, ਨਾ ਤੁਸੀਂ ਪੜ੍ਹੇ ਲਿਖੇ ਹੋ, ਤੇ ਤੁਸੀਂ ਕਿਹੜੀਆਂ ਗੱਲਾਂ ਸਾਨੂੰ ਦੱਸ ਸਕਦੇ ਹੋ? ਲੇਕਿਨ ਜਦੋਂ ਪਰਮੇਸ਼ਵਰ ਦੀ ਰਹਿਮਤ ਹੁੰਦੀ ਹੈ ਤੇ ਕੀ ਲਿਖਿਆ? ਹੇ ਪਿਤਾ, ਮੈਂ ਤੇਰਾ ਧੰਨਵਾਦ ਕਰਦਾ ਹਾਂ ਵੀ ਤੂੰ ਇਸ ਗਿਆਨ ਨੂੰ ਗਿਆਨੀਆਂ ਤੋਂ ਛੁਪਾ, ਕਿਹਨਾਂ ਤੋਂ ਛੁਪਾ ਕੇ ਰੱਖਿਆ ਜੀ? ਇਹ ਗਿਆਨੀਆਂ ਤੋਂ ਛੁਪਾ ਕੇ ਰੱਖਿਆ ਤੇ ਬੇਵਕੂਫ ਨਿਤਾਣਿਆਂ ਤੇ ਨਿਆਣਿਆਂ ਦੇ ਉੱਤੇ। ਤੇ ਮੈਂ ਸ਼ੁਕਰ ਕਰਦਾ ਵੀ ਅਸੀਂ ਪੜ੍ਹੇ ਲਿਖੇ ਨਹੀਂ ਸੀ, ਜੇ ਪੜ੍ਹੇ ਲਿਖੇ ਹੁੰਦੇ ਸ਼ਾਇਦ ਯਿਸੂ ਦੇ ਕੋਲ ਆਉਣਾ ਹੀ, ਯਿਸੂ ਦੇ ਕੋਲ ਆਉਣਾ, ਫਿਰ ਸਾਨੂੰ ਪੜ੍ਹਾਈ ਦਾ ਹੀ ਘਮੰਡ ਹੋਣਾ ਸੀ। ਇਸ ਕਰਕੇ ਮੈਂ ਕਈ ਵਾਰੀ ਗੱਲ ਦੱਸਦਾ ਹੁੰਦਾ ਵੀ ਖੁਦਾ ਦੀ ਸੇਵਾ ਕਰਨ ਦੇ ਲਈ ਤੁਹਾਨੂੰ ਟਾਈਟਲ ਦੀ ਜ਼ਰੂਰਤ ਨਹੀਂ ਹੈ, ਵੱਡਾ ਸਾਰਾ ਪਾਸਟਰ ਲਿਖਣ ਦੀ ਜ਼ਰੂਰਤ ਨਹੀਂ ਹੈ, ਵੱਡਾ ਸਾਰਾ ਬਿਸ਼ਪ ਲਿਖਣ ਦੀ ਜ਼ਰੂਰਤ ਨਹੀਂ, ਵੱਡਾ ਸਾਰਾ ਡਾਕਟਰ ਲਿਖਣ ਦੀ ਜ਼ਰੂਰਤ। ਜਦੋਂ ਉਹਦੀ ਰਹਿਮਤ ਹੁੰਦੀ ਹੈ ਤੇ ਉਹ ਠਹਿਰਾਉਂਦਾ ਵੀ ਤੁਸੀਂ ਕੀ ਹੋ। ਹਾਲੇਲੂਇਆ। ਇਸ ਲਈ ਅੱਜ ਤੱਕ ਆਪਣੇ ਨਾਂ ਦੇ ਅੱਗੇ ਪਾਸਟਰ ਵੀ ਲਫ਼ਜ਼ ਇਸਤੇਮਾਲ, ਰੈਵਰੈਂਡ ਲਫ਼ਜ਼ ਵੀ ਇਸਤੇਮਾਲ। ਮੈਂ ਤਾਂ ਕਹਿੰਦਾ ਮੈਨੂੰ ਬ੍ਰਦਰ ਹੀ ਕਹੀ ਜਾ, ਬਸ ਇੰਨਾ ਹੀ ਬੜਾ ਸ਼ੁਕਰ ਆ। ਪੰਜਾਬੀ ਦੇ ਵਿੱਚ ਹੀ ਭਾ ਭਾਈ ਭਾਈ ਕਹਿ ਦਿਆ ਕਰੋ ਮੈਨੂੰ, ਇਸ ਤੋਂ ਜ਼ਿਆਦਾ ਕੁਝ ਵੀ ਚਾਹੀਦਾ।
ਇਸ ਤੋਂ ਜ਼ਿਆਦਾ ਕੁਝ ਨਹੀਂ ਚਾਹੀਦਾ। ਹਾਲੇਲੂਇਆ। ਤੇ ਕੀ ਕਹਿੰਦੇ, ਸਾਡੇ ਪਿਤਾ ਯਾਕੂਬ ਤੋਂ ਵੱਡਾ ਹੈ ਜਿਹਨੇ ਸਾਨੂੰ ਇਹ ਏਡਾ ਜ਼ਬਰਦਸਤ ਖੂਹ ਦਿੱਤਾ। ਅੱਗਿਓਂ ਜਵਾਬ ਸੁਣੋ।
ਤੇ ਸਾਡੇ ਪਸ਼ੂਆਂ ਨੂੰ ਤੇ ਪੁੱਤਰਾਂ ਤੇ ਉਹਦੇ ਪਸ਼ੂਆਂ ਨੇ ਇਸ ਵਿੱਚੋਂ ਪੀਤਾ।
ਯਾਕੂਬ ਨੇ ਦਿੱਤਾ, ਸਾਡੇ ਪੀੜ੍ਹੀਆਂ ਪੀੜ੍ਹੀ ਇਸ ਖੂਹ ਦੇ ਵਿੱਚੋਂ ਪੀਤਾ ਹੈ। ਖੂਹ ਦੇ ਉੱਤੇ ਵੀ ਮਾਣ ਆ ਤੇ ਯਾਕੂਬ ਦੇ ਉੱਤੇ ਵੀ। ਤੇ ਜਿਹਨੇ ਖੂਹ ਦਿੱਤਾ ਉਹਦੇ ਬਾਰੇ ਅਜੇ ਪਤਾ, ਜਿਹਨੇ ਖੂਹ ਦੀ ਪਹਿਚਾਣ ਦਿੱਤੀ ਵੀ ਇੱਥੋਂ ਪੁੱਟੇਗਾ ਤੇ ਨਿਕਲੇਗਾ, ਉਹਦੇ ਬਾਰੇ ਪਤਾ।
ਯਿਸੂ ਨਹੀਂ
ਇਹ ਵੀ ਜਿਹੜਾ ਪਾਣੀ ਪੀ ਰਹੇ ਆ, ਜਿਸਮਾਨੀ ਪਾਣੀ, ਇਹ ਵੀ ਪਿਤਾ ਦੀ ਪਹਿਚਾਣ ਦੇ ਵਿੱਚ ਯਾਕੂਬ ਸੀ ਤੇ ਯਾਕੂਬ ਨੂੰ ਪਹਿਚਾਣ ਦਿੱਤੀ, ਇੱਥੋਂ ਪੁੱਟ ਤੇ ਪਾਣੀ ਨਿਕਲੇਗਾ। ਤੇ ਹੁਣ ਉਹ ਅੰਮ੍ਰਿਤ ਜਲ ਦੀ ਗੱਲ ਕਰ ਰਿਹਾ ਜਿਹੜਾ ਇਹਨੂੰ ਦੇਣ ਵਾਸਤੇ ਆਇਆ। ਅੱਗੇ ਪੜਾਂਗੇ।
ਯਿਸੂ ਨੇ ਉਹਨੂੰ ਉੱਤਰ ਦਿੱਤਾ ਕਿ ਹਰੇਕ ਜੋ ਇਹ ਜਲ ਪੀਂਦਾ ਹੈ ਸੋ ਫੇਰ ਤਿਹਾਇਆ ਹੋਵੇਗਾ
ਹਾਂਜੀ, ਇਹ ਜਲ ਪੀਣ ਵਾਲਾ ਫਿਰ ਤਿਹਾਇਆ।
ਹੋਵੇਗਾ।
ਅੱਜ ਕਿਵੇਂ ਕਿਉਂ ਲੋਕੀ ਜਦੋਂ ਇਸ ਕਲਾਮ ਨੂੰ ਸੁਣਦੇ, ਇਸ ਤਲੀਮ ਨੂੰ ਸੁਣਦੇ ਆ ਤੇ ਉਹਨਾਂ ਦੇ ਮੂੰਹ ਬੰਦ ਰਹਿ ਜਾਂਦੇ, ਅੱਖਾਂ ਅੱਡੀਆਂ ਰਹਿ ਜਾਂਦੀਆਂ, ਜਵਾਬ ਕੋਈ ਨਹੀਂ ਹੁੰਦਾ। ਬਾਹਰ ਜਾ ਕੇ ਬੇਸ਼ੱਕ ਮੁਖਾਲਫਤ ਕਰ ਲੈਣ, ਸਾਹਮਣੇ ਖੜੇ ਹੋ ਕੇ ਕੋਈ ਵੀ ਗੱਲ ਸਾਹਮਣੇ ਖੜੇ ਪੁੱਛੀਦਾ ਕੋਈ ਸਵਾਲ ਹੈਗਾ ਤੇ ਦੱਸੋ, ਉਦੋਂ ਇੱਕਦਮ ਭੂਏ ਮੂਹੇ ਹੋ ਜਾਂਦੇ ਵੀ ਨਹੀਂ ਜੀ ਕੋਈ ਸਵਾਲ ਕੋਈ ਸਵਾਲ ਨਹੀਂ ਆ। ਬਾਹਰ ਜਾ ਕੇ ਪਿੱਠ ਪਿੱਛੇ ਜੋ ਮਰਜ਼ੀ ਕਹੇ ਜਾਣ, ਉਹਦੇ ਨਾਲ ਸਾਨੂੰ ਵੀ ਕੋਈ ਵਰੀ ਨਹੀਂ ਆ। ਅਸੀਂ ਤੇ ਪੁੱਛਦੇ ਆ ਵੀ ਕਰੋ ਸਵਾਲ, ਜੋ ਸੁਣਿਆ, ਜੋ ਸਮਝਿਆ, ਜੋ ਸਿੱਖਿਆ, ਉਹਦੇ ਉੱਤੇ ਸਵਾਲ ਕਰੋ ਵੀ ਇਹ ਗਲਤ ਆ ਕਿ ਸਹੀ ਆ। ਉਦੋਂ ਚੁੱਪ ਕਰਕੇ ਨਿਕਲ ਜਾਂਦੇ ਆ ਤੇ ਬਾਹਰ ਜਾ ਕੇ ਮੁਖਾਲਫਤਾਂ ਸ਼ੁਰੂ ਹੁੰਦੀਆਂ। ਲੇਕਿਨ ਇੱਥੇ ਦੇਖਦੇ ਆ ਮਾਣ ਕੀ ਆ, ਯਿਸੂ ਮਸੀਹ ਕੀ ਕਹਿ ਰਿਹਾ, ਜਿਨ੍ਹਾਂ ਨੇ ਇਸ ਖੂਹ ਤੋਂ ਪੀਤਾ ਆ ਉਹ ਇਹਨੂੰ ਪੀਣ ਤੋਂ ਬਾਅਦ ਵੀ ਪਿਆਸੇ ਆ।
ਹੂੰ
ਹਾਲੇਲੂਇਆ। ਦੁਨੀਆ ਦੇ ਬੜੇ ਖੂਹਾਂ ਤੋਂ ਅਸੀਂ ਪਾਣੀ ਪੀਤਾ ਹੋਵੇਗਾ, ਲੇਕਿਨ ਫਿਰ ਵੀ ਪਿਆਸੇ ਦੇ ਪਿਆਸੇ ਆ।
ਪਿਆਸੇ
ਲੇਕਿਨ ਇਹ ਜਿਹੜਾ ਪਾਕ ਰੂਹ ਦੇ ਵਸੀਲੇ ਲਿਖਿਆ ਗਿਆ, ਜਿੱਦਣ ਇਹਦੇ ਵਿੱਚੋਂ ਪੀ ਲਿਆ ਤੇ ਫਿਰ ਪਿਆਸ ਬਾਕੀ, ਫਿਰ ਬੰਦੇ ਨੂੰ ਇੱਧਰ ਉੱਧਰ ਝਾਤੀ ਮਾਰਨ ਦੀ ਜ਼ਰੂਰਤ ਨਹੀਂ ਰਹੇਗੀ।
ਨਹੀਂ ਹੈ।
ਫਿਰ ਉਹਨੂੰ ਪਤਾ ਲੱਗ ਜਾਵੇਗਾ ਕਿ ਇਹ ਹੀ ਆ ਅੰਮ੍ਰਿਤ ਜਲ ਜਿਹਦੇ ਨਾਲ ਮੈਂ ਅਮਰ ਹੋਣਾ ਹੈ। ਹਾਲੇਲੂਇਆ।
ਪਰ ਜੇ ਕੋਈ ਮੇਰਾ ਦਿੱਤਾ ਹੋਇਆ ਜਲ ਪੀਏਗਾ ਸੋ ਸਦੀਪਕ ਕਾਲ ਤੱਕ ਕਦੇ ਤਿਹਾਇਆ ਨਾ ਹੋਵੇਗਾ,
ਹਾਂਜੀ, ਜਿਹੜਾ ਮੇਰਾ ਦਿੱਤਾ ਹੋਇਆ ਪੀਵੇਗਾ ਉਹ ਹਮੇਸ਼ਾ ਤੱਕ ਕਦੇ ਵੀ ਫਿਰ ਪਿਆਸਾ ਨਹੀਂ ਰਹੇਗਾ। ਹਾਲੇਲੂਇਆ।
ਬਲਕਿ ਉਹ ਜਲ ਜੋ ਮੈਂ ਉਹਨਾਂ ਨੂੰ ਦਿਆਂਗਾ
ਅੱਗੇ ਕੁਆਲਿਟੀ ਦੇਖੋ ਕੀ ਦੱਸ ਰਿਹਾ ਯਿਸੂ ਮਸੀਹ ਵੀ ਤੁਸੀਂ ਜਿਹੜਾ ਪੀਂਦੇ ਹੋ ਨਾ, ਤੁਸੀਂ ਖੁਦ ਹੀ ਪੀਂਦੇ ਹੋ, ਇਹ ਤੁਹਾਡੇ ਵਾਸਤੇ ਹੀ ਹੈ ਤੇ ਇਹਨੂੰ ਪੀਣ ਤੋਂ ਬਾਅਦ ਤੁਸੀਂ ਫਿਰ ਪਿਆਸੇ ਦੇ ਪਿਆਸੇ ਰਹਿ ਜਾਂਦੇ ਹੋ।
ਉਹਦੇ ਹੂੰ
ਪਰ ਮੈਂ ਜਿਹੜੇ ਪਾਣੀ ਦੀ ਗੱਲ ਤੈਨੂੰ ਕਰਦਾ ਆ, ਉਸ ਪਾਣੀ ਦੀ ਕੁਆਲਿਟੀ ਅੱਗੇ ਸੁਣ ਵੀ ਜਿਹੜਾ ਇਹਨੂੰ ਪੀਵੇਗਾ ਉਹ ਆਪ ਵੀ ਕਦੇ ਪਿਆਸਾ ਨਹੀਂ ਰਵੇਗਾ ਤੇ ਅੱਗਿਓਂ ਉਹ ਕਿੱਦਾਂ ਦਾ ਬਣ ਜਾਵੇਗਾ, ਇਹਨੂੰ ਪੀ ਕੇ ਪੜਾਂਗੇ।
ਨਾ ਜੋ ਮੈਂ ਉਹਨੂੰ ਦਿਆਂਗਾ ਉਹਦੇ ਵਿੱਚ ਜਲ ਦਾ ਇੱਕ ਸੋਤਾ ਬਣ ਜਾਵੇਗਾ
ਉਹਦੇ ਵਿੱਚ ਜਿਹੜਾ ਮੈਨੂੰ ਪੀਏਗਾ, ਜਿਹੜਾ ਮੈਂ ਦੇ ਰਿਹਾ ਨਾ, ਉਹਦੇ ਵਿੱਚੋਂ ਜਿਹੜਾ ਪੀਏਗਾ ਉਹ ਆਪ ਵੀ ਪਿਆਸ ਤੋਂ ਆਜ਼ਾਦ ਹੋ ਜਾਵੇਗਾ ਤੇ ਪਲੱਸ ਉਹ ਆਪ ਇੱਕ ਸੋਤਾ ਬਣ ਜਾਊਗਾ। ਹਾਲੇਲੂਇਆ।
ਅਤੇ ਅਨੰਤ ਜਿਊਣ ਤੱਕ ਉਛਲਦਾ ਰਹੇਗਾ।
ਕਿੱਥੋਂ ਤੱਕ ਉਛਲਦਾ ਰਹੇਗਾ ਜੀ?
ਅਨੰਤ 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 ਜਿਊਣ ਤੱਕ।
ਅਨੰਤ, ਹਮੇਸ਼ਾ ਉਹ ਉਛਲਦਾ ਹਮੇਸ਼ਾ ਉਛਲਦਾ ਰਹੇਗਾ। ਇਹੋ ਜਿਹੇ ਪਾਣੀ ਦੀ ਯਿਸੂ ਗੱਲ ਕਰ ਰਿਹਾ, ਇਹ ਕਦੇ ਵੀ ਸਮਾਪਤ ਨਹੀਂ ਹੋਵੇਗਾ। ਇਹ ਜਿਹੜਾ ਪਿਆਸ ਬੁਝਾਉਣ ਵਾਲਾ ਅੰਮ੍ਰਿਤ ਜਲ ਆ, ਇਹ ਜਦੋਂ ਇਸ ਜਹਾਨ ਨੂੰ ਵੀ ਛੱਡ ਦਵਾਂਗੇ, ਇਹ ਹਮੇਸ਼ਾ ਉਛਲਦਾ ਰਹੇਗਾ ਔਰ ਗਵਾਹੀ ਦਿੰਦਾ ਰਹੇਗਾ ਕਿ ਅਸੀਂ ਮਸੀਹ ਯਿਸੂ ਦੇ ਦਿੱਤੇ ਹੋਏ ਅੰਮ੍ਰਿਤ ਜਲ ਤੋਂ ਪੀਂਦੇ ਹਾਂ।
ਪੀਂਦੇ ਹਾਲੇਲੂਇਆ।
ਹਾਲੇਲੂਇਆ। ਤੇ ਤੁਸੀਂ ਥੱਕ ਗਏ ਹੋ? ਅੱਗੇ ਪੜੋ ਵਰਸੇ, ਇਹ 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 ਚੈਪਟਰ, ਇਸ ਤੋਂ ਅੱਗੇ ਨਹੀਂ ਜਾਣਾ ਆਪਾਂ।
ਹਮ।
ਹਾਂਜੀ, ਇਹ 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 ਸੁਣਨ ਤੋਂ ਬਾਅਦ ਔਰਤ ਕੀ ਕਹਿ ਰਹੀ ਹੈ?
ਤੀਵੀਂ ਨੇ
ਤੀਵੀਂ ਨੇ ਉਸ ਨੂੰ ਆਖਿਆ, ਮਹਾਰਾਜ, ਇਹ ਜਲ ਮੈਨੂੰ ਦਿਓ ਜੋ ਮੈਂ
ਹਾਂਜੀ ਹਾਂਜੀ ਕੀ ਕਹਿੰਦੀ ਆ?
ਇਹ
ਸਮਝ ਗਈ ਵੀ ਇਦਾਂ ਦੀ ਜੇ ਗੱਲਬਾਤ ਹੈ ਤੇ ਮੈਂ ਤੇ ਐਵੇਂ ਇੱਥੇ ਸ਼ਦਾਈਆਂ ਵਾਂਗੂ ਭਰਨ ਦੇ ਵਾਸਤੇ।
ਆਈ ਹਾਂ।
ਇਹ ਜਾਣੀ ਹੈ ਬਾਰ ਬਾਰ।
ਲੇਕਿਨ ਇਹ ਧਿਆਨ ਰੱਖਣਾ, ਇਹ ਸਰੀਰਕ ਗੱਲਾਂ ਨਹੀਂ ਹੋ ਰਹੀਆਂ।
ਹੂੰ।
ਇਹ ਜਿਹੜਾ ਲਿਖਿਆ ਗਿਆ, ਇਹਦਾ ਇੱਕ ਆਤਮਿਕ ਭੇਤ ਆ। ਕੀ ਕਿਹਾ ਤੀਵੀਂ ਨੇ? ਹੇ ਮਹਾਰਾਜ,
ਇਹ ਜਲ ਮੈਨੂੰ ਦਿਓ
ਇਹ ਜਲ ਮੈਨੂੰ ਦਿਓ।
ਇਹ ਜਲ ਮੈਨੂੰ ਦਿਓ।
ਜੋ ਮੈਂ ਤਿਹਾਈ ਨਾ ਹੋਵਾਂ,
ਨੰਬਰ ਇੱਕ ਕੀ ਆ? ਮੇਰੀ ਪਿਆਸ, ਮੈਂ ਬੜੇ ਖੂਹਾਂ ਤੋਂ ਪੀ ਕੇ ਦੇਖ ਚੁੱਕੀ ਆ ਤੇ ਇਹ ਜਿਹੜਾ ਖੂਹ ਜਿਹਦੇ ਤੇ ਸਾਨੂੰ ਬੜਾ ਮਾਣ ਆ, ਇਹਦੇ ਵਿੱਚੋਂ ਵੀ ਪੀਤਾ ਹੈ, ਪਰ ਮੈਂ ਪੀ ਕੇ ਫਿਰ ਪਿਆਸੀ ਦੀ
ਬੁਝ ਜਾਵੇ,
ਪਿਆਸ
ਪਿਆਸੀ ਹਾਂ, ਤਾਂ ਉਹ ਨਾ ਇੱਥੋਂ ਤਾਈਂ ਭਰਨ ਨੂੰ ਆਇਆ ਕਰਾਂ
ਪਿਆਸੀ ਆ। ਨਾ ਮੈਂ ਇੱਥੋਂ ਤਾਈਂ ਭਰਨ ਨੂੰ।
ਆਇਆ ਕਰਾਂ।
ਆਇਆ।
ਉਹ ਕਹਿੰਦੀ ਕੰਮ ਹੀ ਨਿਬੇੜੋ, ਐਵੇਂ ਕਹਿੰਦੀ ਘਰੋਂ ਵੀ ਚੱਲ ਕੇ ਆਈਦਾ ਇੱਥੋਂ ਤੱਕ, ਵੀ ਇੱਥੇ ਹੁਣ ਆਉਣਾ ਹੀ।
ਹੂੰ।
ਨਹੀਂ।
ਪਹਿਚਾਣ ਦੇਖੋ ਕਿੱਥੇ ਤੱਕ ਹੋ ਗਈ ਵੀ ਇਦਾਂ ਦਾ ਪਾਣੀ ਫਿਰ ਮੈਨੂੰ ਦੇ ਦੇ ਤੇ ਮੈਂ ਐਵੇਂ ਇੱਥੇ ਧੱਕੇ ਨਾ ਖਾਵਾਂ। ਪਰ ਅੱਜ ਇਨਸਾਨ ਇਹ ਵੀ ਕਹਿਣ ਦੇ ਲਈ ਤਿਆਰ ਨਹੀਂ ਹੈ ਕਿ ਕੋਈ ਇਦਾਂ ਦਾ ਪਾਣੀ ਸਾਨੂੰ। ਉਹ ਕਹਿੰਦੇ ਨਹੀਂ, ਅਸੀਂ ਆਪਣੀ ਮਰਜ਼ੀ ਦੇ ਪੀਵਾਂਗੇ, ਭਾਵੇਂ ਵੀਹ ਵਾਰੀ ਪੀਣਾ ਪਵੇ ਕੋਈ ਗੱਲ ਨਹੀਂ, ਪਰ ਇਹ ਜਿਹੜਾ ਹਮੇਸ਼ਾ ਦੀ ਪਿਆਸ ਬੁਝਾਉਣ ਵਾਲਾ, ਇਹਦੀ ਸਾਨੂੰ ਜ਼ਰੂਰਤ ਨਹੀਂ ਹੈ।
ਨਹੀਂ ਹੈ।
ਪੜਾਂਗੇ ਅੱਗੇ।
ਯਿਸੂ ਨੇ ਉਹਨੂੰ ਆਖਿਆ, ਜਾ ਆਪਣੇ ਪਤੀ ਨੂੰ ਇੱਥੇ ਸੱਦ ਲਿਆ।
ਜਾ ਆਪਣੇ ਪਤੀ ਨੂੰ ਇੱਥੇ ਸੱਦ ਲਿਆ।
ਸੱਦ ਲਿਆ। ਤੀਵੀਂ ਨੇ ਉਸ ਨੂੰ ਉੱਤਰ ਦਿੱਤਾ ਕਿ ਮੇਰਾ ਪਤੀ ਹੈ ਹੀ ਨਹੀਂ।
ਮੇਰਾ ਪਤੀ ਹੈ ਨਹੀਂ, ਝੂਠ ਬੋਲ ਗਈ।
ਯਿਸੂ ਨੇ ਉਹਨੂੰ ਆਖਿਆ, ਤੈਂ ਠੀਕ ਆਖਿਆ ਜੋ ਤੇਰਾ ਪਤੀ ਜੋ ਮੇਰਾ ਪਤੀ ਹੈ ਨਹੀਂ,
ਜੋ ਮੇਰਾ ਪਤੀ ਹੈ ਨਹੀਂ।
ਹਾਂਜੀ,
ਕਿਉਂਕਿ ਤੂੰ ਪੰਜ ਪਤੀ ਕਰ ਚੁੱਕੀ ਹੈ ਤੇ ਜਿਹੜਾ ਹੁਣ ਤੇਰੇ ਕੋਲ ਹੈ ਸੋ ਤੇਰਾ ਪਤੀ ਨਹੀਂ ਹੈ ਨਹੀਂ ਹੈ।
ਹੈਗਾ ਸੀ ਪਰ ਹੈ ਹੈ ਨਹੀਂ ਹੈ।
ਤੇ ਇਹ ਸੱਚ ਆਖਿਆ ਹੈ।
ਹਾਂਜੀ,
ਤੀਵੀਂ ਨੇ ਉਸ ਨੂੰ ਕਿਹਾ, ਪ੍ਰਭੂ ਜੀ,
ਕਿੱਥੇ ਆ ਗਈ ਜੀ?
ਇਹ ਸੱਚ ਆਖਿਆ ਕਹਿੰਦੀ
ਪ੍ਰਭੂ ਪ੍ਰਭੂ ਤੇ ਪ੍ਰਭੂ ਜੀ,
ਹਾਂਜੀ, ਤੇ ਹੁਣ ਲਫ਼ਜ਼ ਕੀ ਇਸਤੇਮਾਲ ਹੋ ਗਿਆ? ਪਹਿਲੋਂ ਕੀ ਸੀ?
ਮਹਾਰਾਜ ਪ੍ਰਭੂ ਜੀ,
ਯਹੂਦੀ ਮਹਾਰਾਜ ਤੇ ਪ੍ਰਭੂ ਜੀ ਤੇ ਆ ਗਈ।
ਕਿੱਥੋਂ ਤੱਕ ਪਹੁੰਚ ਗਈ?
ਪ੍ਰਭੂ ਤੱਕ ਪਹੁੰਚ ਗਈ।
ਪ੍ਰਭੂ ਜੀ ਤੇ,
ਹਾਂ,
ਪ੍ਰਭੂ ਤੱਕ ਪਹੁੰਚ ਗਈ। ਯਹੂਦੀ ਤੋਂ ਮਹਾਰਾਜ ਤੇ ਮਹਾਰਾਜ ਤੋਂ
ਪ੍ਰਭੂ।
ਪ੍ਰਭੂ ਤੇ, ਪ੍ਰਭੂ ਜੀ
ਇਹ ਪ੍ਰਭੂ ਕਾਹਦੇ ਨਹੀਂ ਕਿਹਾ? ਕਿਉਂਕਿ ਇੱਕ ਪ੍ਰਭੂ ਹੀ ਆ ਜਿਹੜਾ ਇਸ ਹੱਦ ਤੱਕ ਇਸ ਔਰਤ ਨੂੰ ਜਾਣ ਸਕਦਾ ਸੀ।
ਹੂੰ
ਪ੍ਰਭੂ ਤੋਂ ਬਿਨਾਂ ਹੋਰ ਦੂਸਰਾ ਕੋਈ ਜਾਣ ਇਹਦਾ ਮਤਲਬ ਇਹਨੂੰ ਪਤਾ ਵੀ ਇੰਨੀ ਬਰੀਕੀ ਤੱਕ ਸਿਰਫ ਪ੍ਰਭੂ ਹੀ ਜਾਣ ਸਕਦਾ, ਹੋਰ ਕੋਈ ਜਾਣ ਸਕਦਾ।
ਨਹੀਂ ਸਕਦਾ।
ਨਹੀਂ।
ਇਹਨੂੰ ਪਤਾ ਸੀ, ਇਸ ਕਰਕੇ ਲਿਖਿਆ ਜਿਹਦੇ ਕੋਲ ਹੈ ਉਹਨੂੰ ਹੋਰ ਵੀ ਦਿੱਤਾ।
ਜਾਵੇਗਾ।
ਇਹਦੇ ਨਾਲ ਯਿਸੂ ਦੀ ਵਾਰਤਾਲਾਪ ਇਸੇ ਕਰਕੇ ਹੋਈ ਵੀ ਇਹਦੇ ਕੋਲ ਹੈਗਾ ਆ ਪਰ ਅਜੇ ਕਮੀ ਹੈ, ਇਹਨੂੰ ਹੋਰ ਦਿੱਤਾ, ਹੋਰ ਦਿੱਤਾ ਜਾਵੇ।
ਜਾਵੇ।
ਪੰਜ ਪਤੀਆਂ ਦੇ ਬਾਰੇ ਲੋਕਾਂ ਨੇ ਇਹਨੂੰ ਜਨਾਹਕਾਰ ਔਰਤ ਕਰਕੇ ਪੇਸ਼ ਕੀਤਾ ਹੈ। ਇਹ ਪੰਜ ਪਤੀ ਇਹਦੇ ਪਤੀ ਨਹੀਂ ਸੀ, ਇਹ ਪਰਮੇਸ਼ਵਰ ਦੀ ਪਹਿਚਾਣ ਦੇ ਵਿੱਚ ਵਧਣਾ ਚਾਹੁੰਦੀ ਸੀ ਔਰ ਥਾਂ ਥਾਂ ਧੱਕੇ ਖਾ ਚੁੱਕੀ ਸੀ।
ਹਮ।
ਇਹ ਪੰਜ ਉਸਤਾਦਾਂ ਦੇ ਕੋਲ ਜਾ ਚੁੱਕੀ ਸੀ, ਉਹਨਾਂ ਦੇ ਕੋਲੋਂ ਵੀ ਤਸੱਲੀ ਨਹੀਂ ਹੋਈ ਤੇ ਛੇਵੇਂ ਦੇ ਕੋਲ ਸੀ, ਪਰ ਉਹਦੇ ਨਾਲ ਵੀ ਹੁਣ ਇਹਦਾ ਮਨ ਮੁਟਾਵ ਸੀ ਵੀ ਮੈਂ ਉਹ ਕੋਲ ਜਾਵਾਂ ਕਿ ਨਾ ਜਾਵਾਂ। ਤੇ ਯਿਸੂ ਇਹਨੂੰ ਇਸ ਗਹਿਰਾਈ ਤੱਕ ਜਾਣਦਾ ਸੀ। ਇਸ ਲਈ ਯਿਸੂ ਮਸੀਹ ਨੇ, ਕਿਉਂਕਿ ਯਿਸੂ ਮਸੀਹ ਕਿਸੇ ਨੂੰ ਨੰਗਾ ਨਹੀਂ ਕਰ ਸਕਦਾ, ਉਹ ਹਮੇਸ਼ਾ ਕੱਜਦਾ ਹੀ ਹੈ। ਹਾਲੇਲੂਇਆ। ਸਭ ਤੋਂ ਸ- ਕਿਸੇ ਪਾਸੇ ਜਾਣ ਦੀ ਜ਼ਰੂਰਤ, ਇੱਕੋ ਗੱਲ, ਪਰਮੇਸ਼ਵਰ ਨੇ ਆਦਮ ਨੂੰ ਢੱਕਿਆ ਸੀ, ਨੰਗਾ ਆਦਮ ਆਪ ਹੋਇਆ ਸੀ। ਤੇ ਯਿਸੂ ਮਸੀਹ ਕਿਸੇ ਵੀ ਕੀਮਤ ਉੱਤੇ, ਉਹਦੇ ਮੂੰਹ ਤੇ ਕੀ ਲਿਖਿਆ? ਜਦੋਂ ਪਾਪਣ ਔਰਤ ਨੂੰ ਲੈ ਕੇ ਯਿਸੂ ਮਸੀਹ ਦੇ ਕੋਲ ਆਏ, ਕਹਿੰਦੇ ਮੂਸਾ ਦੀ ਸ਼ਰ੍ਹਾ ਮੁਤਾਬਕ ਇਹ ਵੀ ਇਹਨੂੰ ਪੱਥਰ ਪੱਥਰ ਮਾਰ ਕੇ ਮਾਰ ਦਿੱਤਾ ਜਾਵੇ।
ਮਾਰ ਕੇ ਮਾਰ
ਤੇ ਯਿਸੂ ਮਸੀਹ ਕਹਿੰਦਾ, ਮੈਂ ਕੌਣ ਹੁੰਨਾ ਜਿਹੜਾ ਸ਼ਰ੍ਹਾ ਨੂੰ ਤੋੜ ਦੇਵਾਂ?
ਹਮ।
ਸੱਚਮੁੱਚ ਇਹਨੂੰ ਪੱਥਰ ਹੀ ਮਾਰਨੇ, ਸੱਚਮੁੱਚ ਪੱਥਰ ਹੀ ਮਾਰਨੇ ਚਾਹੀਦੇ ਆ, ਪਰ ਸ਼ਰਤ ਇਹ ਆ ਹੁਣ ਵੀ ਪੱਥਰ ਮਾਰੇ ਉਹ ਜਿਹਦੇ ਵਿੱਚ ਖੁਦ ਚ ਪਾਪ,
ਚਾਹੀਦੇ ਆ। ਨਹੀਂ ਕੀਤਾ।
ਜਿਹੜੇ ਖੁਦ ਪਾਪ ਨਹੀਂ ਆ ਉਹ ਮਾਰ ਸਕਦਾ ਪੱਥਰ। ਯਿਸੂ ਮਸੀਹ ਗਹਿਰਾਈ ਤੱਕ ਜਾਣਨ ਵਾਲਾ ਆ। ਇਸ ਲਈ ਯਿਸੂ ਮਸੀਹ ਇਹਨੂੰ ਕਿਸੇ ਵੀ ਕੀਮਤ ਉੱਤੇ, ਅਗਰ ਇਹ ਇਦਾਂ ਦੀ ਸੀ ਵੀ, ਤੇ ਯਿਸੂ ਆਪਣੇ ਮੂੰਹੋਂ ਕਦੇ ਵੀ ਇਹਨੂੰ ਇਹੋ ਜਿਹਾ ਲਫ਼ਜ਼ ਕਹਿ, ਹਾਂ ਇਹਨੂੰ ਇਦਾਂ ਦਾ ਤਿਆਰ ਅੰਦਰੋਂ ਅੰਦਰ ਜ਼ਰੂਰ ਕਰ ਸਕਦਾ ਸੀਗਾ ਕਿ ਆਪ ਕਹਿੰਦੀ ਕਿ ਮੈਂ ਇੱਕ ਗੁਨਹਗਾਰ ਔਰਤ ਹਾਂ। ਪਰ ਯਿਸੂ ਮਸੀਹ ਇਹਦੀ ਆਤਮਿਕਤਾ ਨੂੰ ਦੇਖ ਰਿਹਾ, ਇਹਦੇ ਕੋਲ ਕੁਝ ਹੈ ਪਰ ਹੋਰ ਦੇਣਾ ਚਾਹੁੰਦਾ ਆ। ਇਸ ਕਰਕੇ ਕਹਿੰਦਾ, ਤੂੰ ਪੰਜ ਐਸੇ ਉਸਤਾਦਾਂ ਦੇ ਕੋਲ ਜਾ ਚੁੱਕੀ ਹੈ, ਪਰ ਫੇਰ ਵੀ ਤੈਨੂੰ ਪਰਮੇਸ਼ਰ ਬਾਰੇ ਪਹਿਚਾਣ ਨਹੀਂ ਹੋ ਸਕੀ। ਹੁਣ ਵੀ ਜਿਹਦੇ ਕੋਲ ਤੂੰ ਜਾਣੀ ਆਉਣੀ ਆ, ਪਰ ਉੱਥੇ ਵੀ ਤੇਰੀ ਤਸੱਲੀ ਤਸੱਲੀ ਨਹੀਂ ਆ। ਜਦੋਂ ਇਹਨੇ ਇੰਨੀ ਗੱਲ ਯਿਸੂ ਮਸੀਹ ਨੇ ਉਹਨੂੰ ਆਖ ਦਿੱਤੀ, ਤੇ ਫਿਰ ਉਹਦੀਆਂ ਅੱਖਾਂ ਜਿਹੜੀਆਂ ਸਨ ਹੋਰ ਖੁੱਲ ਗਈਆਂ ਤੇ ਉਹਨੂੰ ਪਤਾ ਲੱਗ ਗਿਆ। ਕਿਸੇ ਨੂੰ ਵੀ ਨਹੀਂ ਸੀ ਪਤਾ, ਇਹਨੂੰ ਕਿਵੇਂ ਪਤਾ ਹੈ? ਨਾ ਇਹ ਸਾਮਰੀ, ਨਾ ਸਾਡੇ ਇਲਾਕੇ ਦਾ ਰਹਿਣ ਵਾਲਾ, ਇਹ ਯਹੂਦੀ ਆ। ਪਹਿਲੀ ਵਾਰੀ ਮੁਲਾਕਾਤ ਹੋਈ ਤੇ ਮੇਰੇ ਬਾਰੇ ਇੰਨਾ ਕੁਝ ਜਾਣਨ ਵਾਲਾ ਪ੍ਰਭੂ ਤੋਂ ਸਿਵਾਏ ਦੂਸਰਾ ਕੋਈ ਹੋ? ਯਹੂਦੀ ਤੋਂ ਮਹਾਰਾਜ ਤੇ ਮਹਾਰਾਜ ਤੋਂ ਪ੍ਰਭੂ।
ਪ੍ਰਭੂ।
ਅੱਗੇ ਪੜਾਂਗੇ ਜੀ।
ਪ੍ਰਭੂ ਜੀ, ਮੈਨੂੰ ਸੁਝਦਾ ਹੈ ਜੋ ਤੁਸੀਂ ਨਬੀ ਹੋ।
ਕੀ ਕਹਿੰਦੀ ਹੈ ਹੁਣ? ਪਹਿਲਾਂ ਕੀ ਕਹਿੰਦੀ? ਪ੍ਰਭੂ ਜੀ ਮੈਨੂੰ ਸੁਝਦਾ ਹੈ ਤੁਸੀਂ ਕੀ ਹੋ?
ਨਬੀ ਹੋ।
ਕੀ ਕਹਿੰਦਾ ਯਿਸੂ ਮਸੀਹ? ਲੋਕੀ ਮੇਰੇ ਬਾਰੇ ਕੀ ਕਹਿ ਰਹੇ ਆ? ਤੇ ਉਹਨਾਂ ਕੀ ਕਿਹਾ? ਕਹਿੰਦੇ ਕੋਈ ਨਬੀ ਕਹਿ ਰਿਹਾ, ਕੋਈ ਤੈਨੂੰ ਯੂਹੰਨਾ ਬਪਤਿਸਮਾ ਦੇਣ ਵਾਲਾ ਕਹਿ ਰਿਹਾ, ਕੋਈ ਸੈਮੂਅਲ ਨਬੀ, ਆਪਣੇ ਏਲੀਯਾਹ ਨਬੀ ਕਹਿ ਰਿਹਾ, ਕੋਈ ਯਿਰਮਾਇਆ ਕਹਿ ਰਿਹਾ। ਤੇ ਇਹ ਵੀ ਹੁਣ ਕੀ ਕਹਿ ਰਹੀ ਆ? ਕਹਿੰਦੀ ਪ੍ਰਭੂ ਜੀ ਤੁਸੀਂ ਮੈਨੂੰ ਕੋਈ, ਕਿਉਂਕਿ ਨਬੀ ਨੂੰ ਖੁਦਾ ਦੱਸੂਗਾ
ਨਬੀ ਲੱਗਦੇ ਹੋ।
ਹਮ।
ਤੇ ਫਿਰ ਨਬੀ ਇਹ ਗੱਲ ਕਹਿ ਸਕਦਾ ਹੈ।
ਹਮ।
ਅਦਰਵਾਈਜ਼ ਇਸ ਹੱਦ ਤੱਕ ਕੋਈ ਕਿਸੇ ਨੂੰ ਅੰਦਰੋਂ ਜਾਣ, ਇਸ ਹੱਦ ਤੱਕ ਨਹੀਂ ਕੋਈ ਜਾਣ ਸਕਦਾ।
ਨਹੀਂ ਸਕਦਾ।
ਇਸ ਲਈ ਉਹ ਹੈਰਾਨ ਹੋਈ ਤੇ ਕਹਿੰਦੀ ਮੈਨੂੰ ਬੁੱਝਦਾ ਵੀ ਤੁਸੀਂ ਨਬੀ ਹੋ। ਕਿੱਥੋਂ ਤੱਕ ਆ ਗਿਆ ਜੀ? ਯਹੂਦਾ ਤੋਂ, ਯਹੂਦੀ ਤੋਂ ਮਹਾਰਾਜ, ਮਹਾਰਾਜ ਤੋਂ ਪ੍ਰਭੂ ਤੇ ਪ੍ਰਭੂ ਤੋਂ ਨਬੀ ਤੱਕ ਪਹੁੰਚ ਗਿਆ ਜੀ ਕੰਮ।
ਮਹਾ ਨਬੀ।
ਅੱਗੇ ਪੜਾਂਗੇ।
ਸਾਡੇ ਪਿਓ ਦਾਦਿਆਂ ਨੇ ਇਸ ਪਰਬਤ ਤੇ ਭਗਤੀ ਕੀਤੀ
ਹਾਂਜੀ, ਹੁਣ ਉਹ ਦੱਸਣਾ ਸ਼ੁਰੂ ਕੀਤਾ ਜੀ ਵੀ ਪਿਓ ਦਾਦੇ ਵੀ ਭਗਤੀ ਵਾਲੇ ਸੀਗੇ, ਕੋਈ ਅਵਾਰਾ ਨਹੀਂ ਸੀ।
ਅਤੇ ਅਤੇ ਤੁਸੀਂ ਲੋਕ
ਚੰਗੇ ਖਾਨਦਾਨ ਦੀ ਔਰਤ ਆ, ਕਿਸੇ ਮਾੜੇ ਖਾਨਦਾਨ ਦੀ। ਪਰ ਹਾਏ ਸਾਡੇ ਪਾਦਰੀਆਂ ਉੱਤੇ, ਅੱਜ ਤੱਕ ਇਹਨੂੰ ਜਨਾਹਕਾਰ ਔਰਤ ਕਰਕੇ ਪੇਸ਼ ਕਰਦੇ ਰਹੇ।
ਖਾਨਦਾਨੀ ਔਰਤ ਆ, ਇਸ ਕਰਕੇ ਯਿਸੂ ਮਸੀਹ ਦੇ ਨਾਲ ਬੇਝਿਜਕ ਹੋ ਕੇ ਗੱਲ ਕਰ ਰਹੀ ਹੈ। ਉਹਨੂੰ ਕੋਈ ਵੀ ਪਰਵਾਹ ਨਹੀਂ ਹੈ, ਕਿਉਂਕਿ ਉਹਦਾ ਅਸਤਿਤਵ ਬਿਲਕੁਲ ਬੇਦਾਗ ਆ। ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈ। ਬੇਫਿਕਰ ਹੋ ਕੇ ਯਿਸੂ ਮਸੀਹ ਦੇ ਨਾਲ ਵਾਰਤਾ ਕਰ ਰਹੀ ਹੈ। ਸਾਡੇ ਬਾਪ ਦਾਦੇ, ਪੜ੍ਹੋ ਜੀ।
बाप दादा इसी पहाड़ पर आराधना की
ਹਾਂਜੀ, ਸਾਡੇ ਬਾਪ दादों ने इसी पहाड़ पर आराधना की।
और तुम कहते हो कि वह जगह जहां आराधना करनी चाहिए यरूशलेम में है।
ਹਾਂਜੀ, ਇਹ ਯਹੂਦੀ ਸਮਝ ਕੇ ਕਹਿੰਦੇ ਵੀ ਸਾਡੇ ਦੇ ਬਾਪ ਦਾਦਿਆਂ ਨੇ ਇਸ ਪਹਾੜ ਦੇ ਉੱਤੇ ਭਗਤੀ ਕੀਤੀ, ਪਰ ਤੁਸੀਂ ਯਹੂਦੀ ਹੁੰਦੇ ਹੋਏ ਇਹ ਕਹਿ ਰਹੇ ਹੋ ਕਿ ਉਹ ਜਿਹੜੀ ਭਗਤੀ ਕਰਨ ਦੀ ਜਗ੍ਹਾ ਆ, ਉਹ ਕਿੱਥੇ ਆ?
यरूशलेम।
ਯਰੂਸ਼ਲਮ।
इबादत करने की जगह कहाँ? यरूशलेम है। पर हमारे बाप दादा तो इसी पहाड़ पर इबादत करते थे।
इबादत कर।
ਅੱਗੇ ਪੜ੍ਹਾਂਗੇ ਜੀ। ਹੁਣ ਦੇਖੋ ਯਿਸੂ ਮਸੀਹ ਅੱਗੇ ਉਹਨੂੰ ਕੀ ਸਮਝਾ ਰਿਹਾ।
यीशु ने उससे कहा, हे नारी, मेरी बात का विश्वास कर कि वह समय आता है कि तुम न तो इस पहाड़ पर पिता की आराधना करोगे न यरूशलेम में।
ਹਾਂਜੀ,
तुम एक जिसने नहीं जानते उसकी आराधना करते हो और हम जिसे जानते हैं उसकी आराधना करते हैं।
हालेलुया। तुम उसकी आराधना करते हो जिसे हम उसकी आराधना करते हैं जिसे हम
ਨਹੀਂ ਜਾਣ।
जानते हैं,
ना वह समय आता है बल्कि अभी से है, ना इस पहाड़ पर और ना यरूशलेम में, बल्कि वो समय आता है बल्कि अभी है। ਅੱਗੇ ਪੜ੍ਹਾਂਗੇ ਜੀ।
क्योंकि उद्धार यहूदियों में से ही,
ਕਿਉਂਕਿ ਉਧਾਰ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਯਹੂਦੀਆਂ ਤੋਂ ਹੀ ਆ।
ਤੋਂ ਹੀ ਆ।
ਹਾਂਜੀ,
परंतु वह समय आता है वरन अब भी है जिसे सच्चे भक्त के जिसे सच्चे भक्त पिता की आराधना आत्मा और सच्चाई से करेंगे।
सच्चे भगत कैसे करेंगे जी? ਆਤਮਾ ਔਰ
और सच्चाई से
ਸੱਚਾਈ ਕੇ ਸਾਥ
ਆਉਣ ਵਾਲੇ ਸਮੇਂ 'ਚ ਸਿੱਖਾਂਗੇ ਆਤਮਾ ਦੇ ਨਾਲ ਕਿਉਂ ਕਰਨੀ ਹੈ ਤੇ ਸੱਚਾਈ ਦੇ ਨਾਲ ਕਿਉਂ ਕਰਨੀ ਹੈ, ਕਿਉਂਕਿ ਸਾਡਾ ਜੇ ਸਬਜੈਕਟ ਨਹੀਂ ਹੈ। ਇਹਦੇ ਵਿੱਚ ਬੜਾ ਪਰਮੇਸ਼ਵਰ ਨੇ ਰੰਗ ਭਰਿਆ ਹੋਇਆ, ਲੇਕਿਨ ਇਹਨੂੰ ਅੱਜ ਅਸੀਂ ਸਾਈਡ ਤੇ ਕਰਾਂਗੇ ਔਰ ਯਾਦ ਰੱਖਣਾ, ਇਹਦੇ ਉੱਤੇ ਵਿਚਾਰ ਕਰਾਂਗੇ ਅਸੀਂ। वह समय आता है बल्कि अभी है कि उसके चाहने वाले ना पहाड़ पर ना यरूशलेम में बल्कि रूह और सच्चाई से उसकी इबादत
करेंगे,
करेंगे।
करेंगे। ਅੱਗੇ ਪੜ੍ਹਾਂਗੇ।
क्योंकि पिता अपने लिए ऐसे ही आराधकों को ढूंढता है।
कैसे आराधकों को ढूंढता है? जो रूह से करें। ਔਰ
ਸੱਚਾਈ ਕੇ
सच्चाई से।
ਅੱਜ ਨਾ ਰੂਹ ਦੇ ਨਾਲ ਹੋ ਰਹੀ ਤੇ ਨਾ ਜਿਹੜਾ ਰੂਹ ਆ ਉਹਨੂੰ ਆਪਣੇ ਮਨ ਦੀ ਭਾਵਨਾ ਤੇ ਆਪਣੇ ਮਨ ਦੀ ਸੋਚ ਨੂੰ ਰੂਹ ਕਹੀ ਜਾਂਦੇ ਆ, ਤੇ ਜਿਹੜਾ ਸੱਚ ਆ ਉਹਦੇ ਬਾਰੇ ਯਿਸੂ ਮਸੀਹ ਨੇ ਸਾਫ਼ ਕਿਹਾ, ਦਾ ਕਲਾਮ ਦੱਸਦਾ ਆ, ਗੌਰ ਕਰ, ਜਿਹਨੂੰ ਤੂੰ ਰੋਸ਼ਨੀ ਸਮਝਦਾ ਕਿਤੇ ਹਨੇਰਾ ਤੇ ਨਹੀਂ,
ਸੱਚਾਈ ਨਾਲ। ਤਾਂ ਨਹੀਂ ਹੋਗਾ।
ਜਿਹਨੂੰ ਤੂੰ ਸੱਚ ਸਮਝਦਾ ਕਿਤੇ ਝੂਠ ਤੇ ਨਹੀਂ, ਜਿਹਨੂੰ ਤੂੰ ਜ਼ਿੰਦਗੀ ਸਮਝਦਾ ਕਿਤੇ ਮੌਤ ਤੇ।
ਨਹੀਂ।
ਗੌਰ, ਇਸ ਲਈ ਕਲਾਮ ਦੱਸਦਾ ਗੌਰ ਕਰਨਾ ਗਹਿਰਾਈ ਤੱਕ। ਫਿਰ ਇਹ ਜਿਹੜੀਆਂ ਨਿਕਲਦੇ ਆ ਜਿਹੜੇ ਸੋਤੇ ਤੇ ਇਹਨਾਂ ਦਾ ਫਿਰ ਨਜ਼ਾਰਾ ਆਉਂਦਾ ਆ, ਫਿਰ ਪਤਾ ਲੱਗਦਾ ਵੀ ਅਸਲ ਦੇ ਵਿੱਚ ਅੰਦਰ ਕੀ ਕੁਛ ਅਜੇ ਪਿਆ ਆ। ਹਾਲੇਲੂਇਆ।
ਪੜਾਂਗੇ ਅੱਗੇ।
परमेश्वर आत्मा है और अवश्य है कि उसकी आराधना करने वाले आत्मा और सच्चाई से आराधना करें।
परमेश्वर आत्मा। अब दुनिया तो करती है शारीरिक लिहाज से, पर यीशु मसीह का कहता है परमेश्वर आत्मा है, इसलिए उसकी आराधना करने वाले, उसकी इबादत करने वाले आत्मा और सच्चाई से उसकी इबादत किया करें। ਹਾਂਜੀ, ਹੁਣ ਇਹਦਾ ਲਫ਼ਜ਼ ਦੇਖੋ ਜੀ ਕੀ ਕਹਿੰਦੀ ਹੈ।
स्त्री ने उससे कहा, मैं जानती हूँ कि मसीह जो ख्रीस्त कहलाता है आने वाला है।
ਹਾਲੇਲੂਇਆ। ਕੀ ਕਹਿੰਦੀ ਜੀ? ਕਿੱਥੋਂ ਤੱਕ ਪਹੁੰਚ ਗਈ?
ਮਸੀਹ।
मसीह
ਮਸੀਹ ਜਿਹੜਾ ਕ੍ਰਾਈਸਟ ਕਹਾਉਂਦਾ ਉਹ
ਆਨੇ ਵਾਲਾ।
आने वाला है।
ਆਉਣ ਵਾਲਾ। ਇੱਥੋਂ ਤੱਕ ਇਹਨੂੰ ਤਜਰਬਾ ਹੈ ਕਿ ਜਨਾਹਗਾਰ ਔਰਤ ਨੂੰ ਹੋ ਸਕਦਾ?
ਨਹੀਂ।
ਇਹਨੂੰ ਇਹ ਪਤਾ ਆ ਵੀ ਮਸੀਹ ਜਿਹੜਾ ਕ੍ਰਾਈਸਟ ਕਰਕੇ ਕਹਾਉਂਦਾ ਉਹ ਆਉਣ ਵਾਲਾ ਹੈ ਤੇ ਇਹ ਉਹਦੀ ਇੰਤਜ਼ਾਰ ਦੇ ਵਿੱਚ ਹੈ ਔਰਤ। ਤੇ ਅੱਗੇ ਯਿਸੂ ਮਸੀਹ ਉਹਨੂੰ ਕੀ ਕਹਿ ਰਿਹਾ?
आने वाला, जब वह आएगा तो हमें सब बातें बता देगा।
हमें सब बातें इंतजार जिसके पास है उसे और
बता
ਦਿਆ ਜਾਏ।
ਇਹਦੇ ਕੋਲ ਸੀ, ਇਸ ਕਰਕੇ ਯਿਸੂ ਇਹਦੇ ਕੋਲ ਆਇਆ, ਤੇ ਜੇ ਇਹਦੇ ਕੋਲ ਨਾ ਹੁੰਦਾ ਤੇ ਯਿਸੂ ਨੇ ਇਹਦੇ ਕੋਲ ਨਹੀਂ ਸੀ ਆਉਣਾ।
ਆਉਣਾ
ਇਸ ਕਰਕੇ ਕਹਿੰਦੀ ਵੀ ਸਾਨੂੰ ਦੱਸਿਆ ਗਿਆ, ਸਾਨੂੰ ਪਤਾ ਆ ਵੀ ਉਹ ਆਉਣ ਵਾਲਾ। ਤੇ ਯਿਸੂ ਮਸੀਹ ਕੀ ਕਹਿੰਦਾ? ਜਿਹੜਾ ਤੇਰੇ ਸਾਹਮਣੇ ਖੜਾ ਹੈ। ਪੜਾਂਗੇ ਅੱਗੇ।
यीशु ने उससे कहा, मैं जो तुझसे बोल रहा हूँ वही हूँ,
ਹਾਲੇਲੂਇਆ। मैं जो तुझसे बोल रहा हूँ
वही
ਉਹੀ ਹੈ।
वही हूँ। ਹਾਲੇਲੂਇਆ। ਅੱਜ ਸਾਡੇ ਵਿੱਚ ਹੀ ਜੇ ਕੋਈ ਯਿਸੂ ਬੈਠਾ ਹੋਵੇ, ਸਾਨੂੰ ਪਤਾ ਨਾ ਹੋਵੇ, ਤੇ ਅਚਾਨਕ ਉਹ ਸਾਡੇ ਨਾਲ ਗੱਲ ਕਰ ਦੇਵੇ, ਸਾਡੀ ਹਾਲ ਕੀ ਹੋਊਗਾ ਵਿਚਾਰ ਕਰੀਏ। ਇੱਕ ਵਾਰੀ ਤੇਰੇ ਪੈਰਾਂ ਥੱਲੇ ਜ਼ਮੀਨ इतने अधिकार से कोई दूसरा कह नहीं सकता कि मैं जो तुझसे बात कर रहा हूं, जिस मसीह की इंतजार में तुम बैठी हो, जो तुझसे बात कर रहा है वही है।
वो मैं ही।
ਪੜ੍ਹਾਂਗੇ ਅੱਗੇ।
इतने में उसके चेले आ गए और अचंभा करके कहने लगे कि वह स्त्री से बातें करता है।
ਹੂੰ
तो भी किसी ने पूछा, क्या तू चाहता है या किसी के लिए, क्या किस लिए उससे बातें करता है?
ਹੂੰ
तब स्त्री अपना घर छोड़कर नगर में चली गई और लोगों से कहने लगी, आओ एक मनुष्य को देखो जिसने सब कुछ जो मैंने किया मुझे बता दिया।
ਹੂੰ सब कुछ जो मैंने किया मुझे बता दिया।
बता
ਪਰ ਇਸ ਤੋਂ ਉੱਪਰ ਦੀ ਜਿਹੜੀ ਲਾਈਨ ਹੈ, ਉੱਥੇ ਖਾਸ ਗੱਲ ਜਿਹੜੀ ਮੇਨ ਹੈ ਕੀ ਆ ਲਿਖਿਆ? ਘੜਾ ਕਰਨ ਕੀ ਆਈ ਸੀ?
ਛੱਡ ਕੇ ਆਪਣਾ ਘੜਾ ਛੱਡ ਕੇ ਨਗਰ ਵਿੱਚ ਗਈ।
ਪਾਣੀ ਭਰਨ ਆਈ ਸੀ।
ਘੜਾ ਛੱਡ ਗਈ। ਦੁਨੀਆ ਦਾ ਘੜਾ ਜਿੰਨੀ ਦੇਰ ਤੱਕ ਨਹੀਂ ਛੱਡਦੇ, ਉਨੀ ਦੇਰ ਤੱਕ ਛੁਟਕਾਰਾ ਹੋ।
ਨਹੀਂ ਸਕਦਾ।
ਦੁਨੀਆ ਦੇ ਬਣਾਏ ਖੂਹਾਂ ਦੇ ਵਿੱਚੋਂ ਦੁਨੀਆ ਦੇ ਬਣਾਏ ਹੋਏ ਘੜੇ ਦੇ ਵਿੱਚ ਪਾਣੀ ਲਿਜਾਣਾ ਬੰਦ ਕਰਨਾ ਪਊਗਾ। ਤੇ ਜਦੋਂ ਅੰਮ੍ਰਿਤ ਜਲ ਦਾ ਗਿਆਨ ਹੋ ਗਿਆ ਤੇ ਫਿਰ ਆਪਣੀ ਅਕਲ ਦਾ ਬਣਾਇਆ ਹੋਇਆ ਘੜਾ ਉਸੇ ਜਗ੍ਹਾ ਦੇ ਉੱਤੇ।
गई।
ਪਰ ਅਸੀਂ ਤੇ ਘੜਾ ਨਾਲ ਹੀ ਲਈ ਫਿਰਦੇ ਸੀ, ਕਹਿੰਦੇ ਕੋਈ ਗੱਲ ਨਹੀਂ, ਉਹ ਵੀ ਚੱਲੂਗਾ, ਇੱਧਰ ਵੀ ਭਰੀ ਜਾਂਦੇ ਆ ਤੇ ਇੱਧਰ ਵੀ।
ਭਰੀ
ਇੱਧਰੋਂ ਵੀ ਭਰੀ ਜਾਂਦੇ ਆ। ਔਰ ਫਿਰ ਇਹਦੇ ਅੰਦਰ ਜਿਹੜੀ ਸੀ ਅੱਗ ਲੱਗ ਗਈ, ਜਿਹੜਾ ਯਿਸੂ ਮਸੀਹ ਨੇ ਕਿਹਾ ਜਿਹੜਾ ਇਹ ਚੋਂ ਪੀਊਗਾ ਉਹ ਆਪ ਪਾਣੀ ਦਾ ਇੱਕ ਸੋਤਾ ਬਣ ਜਾਵੇਗਾ ਤੇ ਉਛਲੇਗਾ। ਹੁਣ ਉਹ ਅੰਮ੍ਰਿਤ ਜਲ ਅਸਲ ਵਿੱਚ ਇਹਦੇ ਅੰਦਰ ਪ੍ਰਵੇਸ਼ ਕਰ ਚੁੱਕਾ ਤੇ ਉਛਲਣਾ ਸ਼ੁਰੂ ਹੋ ਗਿਆ। ਤੇ ਉਹ ਜਦੋਂ ਉਛਲਣਾ ਸੀ ਤੇ ਫਿਰ ਕਿਸੇ ਦੀ ਪਿਆਸ ਬੁਝਾਉਣੀ ਬੜੀ ਜ਼ਰੂਰੀ ਸੀ। ਲਿਖਿਆ ਭੱਜ ਕੇ ਫਟਾਫਟ ਨਗਰ ਦੇ ਵਿੱਚ ਗਈ ਤੇ ਉੱਥੇ ਜਾ ਕੇ ਕੀ ਗਵਾਹੀ ਦਿੰਦੀ ਆ, ਆਓ ਮੈਂ ਤੁਹਾਨੂੰ ਇੱਕ ਮਨੁੱਖ ਬਾਰੇ ਦੱਸਾਂ ਜਿਹਨੇ ਮੈਂ ਜੋ ਕੁਛ ਕੀਤਾ ਮੈਨੂੰ ਦੱਸ ਦਿੱਤਾ।
बता
ਤੇ ਅਗਲਾ ਲਫ਼ਜ਼ ਆ ਜਿਹੜਾ ਹੀਰੋ ਲਾਈਨ ਆ,
कहीं यह मसीह तो नहीं, मसीह तो नहीं।
ਕਿਤੇ ਇਹ ਅਜੇ ਤੇ ਯਿਸੂ ਨੇ ਕਿਹਾ ਸੀ ਵੀ ਜਿਹੜਾ ਤੇਰੇ ਸਾਹਮਣੇ ਗੱਲਾਂ ਕਰਦਾ ਪਿਆ ਨਾ ਉਹ ਉਹੋ ਹੀ ਆ। ਤੇ ਹੁਣ ਅੰਦਰ ਅੱਗ ਲੱਗ ਚੁੱਕੀ ਆ ਤੇ ਹੁਣ ਪਿੰਡ ਵਾਲਿਆਂ ਨੇ ਵੀ ਆ ਕੇ ਕਹਿੰਦੀ ਵੀ ਆਓ ਦੇਖਿਓ, ਤੇ ਜੇ ਕਿਤੇ ਕਿਤੇ ਮੇਰੇ ਅੰਦਰ ਕੋਈ ਮਾੜੀ ਮੋਟੀ ਕਿਤੇ ਡਾਟ ਸ਼ਾਰਟ ਹੋਵੇ ਵੀ ਤੇ ਆਪਾਂ ਕਲੀਅਰ ਕਰੀਏ। ਕਹਿੰਦੀ ਉਹ ਲੱਭ ਪਿਆ ਆ ਮੈਨੂੰ ਤੇ ਆਓ ਕਿਤੇ ਉਹ ਮਸੀਹ ਤਾਂ ਨਹੀਂ।
देख, मसीह तो नहीं।
ਅੱਗੇ ਪੜਾਂਗੇ।
अतः वे नगर से निकलकर उसके पास आने लगे,
ਜਿੱਦਾਂ ਹੀ ਉਹਨੇ ਕਿਹਾ ਤੇ ਉਹ ਨਗਰ ਦੇ ਵਿੱਚੋਂ ਨਿਕਲ ਕੇ ਉਹਦੇ ਨਾਲ, ਜੇ ਮਾੜੀ ਔਰਤ ਹੁੰਦੀ ਤੇ ਨਾਲ ਜਾਣਾ ਸੀ ਉਹਨਾਂ ਨੇ।
आने लगे।
ਇਹਦੀ ਗੱਲ ਤੇ ਕਿਉਂ ਯਕੀਨ ਕਰੇਂਗੇ? ਸਾਡੇ ਇਲਾਕੇ 'ਚ ਕੋਈ ਮਾੜੀ ਔਰਤ ਹੋਵੇ ਅਸੀਂ ਤਾਂ ਉਹਨਾਂ ਗੱਲ ਕਰਨੀ ਪਸੰਦ ਨਹੀਂ ਕਰਦੇ। ਤੇ ਇਹ ਕੀ ਕਰ ਰਹੇ ਆ, ਇਹਦੀ ਗੱਲ ਨੂੰ ਸੁਣ ਕੇ ਤੇ ਇਹਦੇ ਨਾਲ ਨਾਲ ਚੱਲ ਪਏ।
जा।
ਇਹਦਾ ਮਤਲਬ ਰੁਤਬੇ ਵਾਲੀ ਔਰਤ ਸੀ, ਇੱਜ਼ਤਦਾਰ ਔਰਤ ਸੀ। ਹਾਲੇਲੂਇਆ। ਪੜਾਂਗੇ।
इस बीच उसके चेलों ने यीशु से यह कहकर विनती की, हे रब्बी, कुछ खा ले।
ਹੂੰ ਹੂੰ
परंतु उसने उससे कहा, मेरे पास खाने के लिए ऐसा भोजन है जिसे तुम नहीं जानते।
ਚੇਲਿਆਂ ਨੇ ਵਿਚਾਰਿਆਂ ਜਿਸਮ ਦੇ ਭੋਜਨ ਦੀ ਪਈ ਆ ਤੇ ਯਿਸੂ ਮਸੀਹ ਕੀ ਕਹਿ ਰਿਹਾ, ਮੇਰੇ ਪਾਸ ਇੱਕ ਐਸਾ ਭੋਜਨ ਹੈ ਜਿਸੇ ਤੁਮ
आत्मिक
ਨਹੀਂ ਜਾਣਦੇ।
ਅਜੇ ਚੇਲੇ ਵੀ ਨਹੀਂ ਜਾਣਦੇ, ਪਰ ਇਹ ਚੇਲਿਆਂ ਦੇ ਵਿੱਚੋਂ ਨਹੀਂ ਸੀ, ਪਰ ਸਭ ਕੁਝ ਜਾਣ ਗਈ।
जानते।
ਹਾਲੇਲੂਇਆ। ਪੜਾਂਗੇ।
तब चेलों ने आपस में कहा, क्या कोई उसके लिए कुछ खाने को लाया है? यीशु ने उससे कहा, मेरा भोजन यह है कि अपने भेजने वाले की इच्छा के अनुसार चलूं और उसका काम पूरा करूं,
ਹਾਲੇਲੂਇਆ। ਆਪਣੇ ਭੇਜਣੇ ਵਾਲੇ ਕੀ ਇੱਛਾ ਕੇ ਅਨੁਸਾਰ ਚਲੋ, ਉਸਕਾ ਕੰਮ। ਤੇ ਉਹਦੀ ਇੱਛਾ ਕੀ ਸੀ?
पूरा करूं।
ਇਸ ਔਰਤ ਤੇ ਤੱਕ ਉਸ ਸਚਾਈ ਨੂੰ ਪਹੁੰਚਾਉਣਾ। ਹਾਲੇਲੂਇਆ। ਔਰ ਜਦੋਂ ਪਹੁੰਚ ਗਈ, ਯਿਸੂ ਮਸੀਹ ਨੇ ਇਤਮਿਨਾਨ ਦੇ ਨਾਲ ਬੈਠ ਗਿਆ, ਕਹਿੰਦਾ ਮੇਰੇ ਬਾਪ ਦੀ ਇੱਛਾ ਇਹ ਸੀ, ਤੁਹਾਡਾ ਤੇ ਇੱਕ ਬਹਾਨਾ ਸੀ ਕਿ ਤੁਸੀਂ ਖਾਣਾ ਲੈਣ ਜਾਓ, ਅਸਲ ਦੇ ਵਿੱਚ ਮੇਰੇ ਪਿਤਾ ਨੇ ਇਸ ਔਰਤ ਤੱਕ ਪਹੁੰਚਣ ਦੇ ਲਈ ਇਹ ਸਾਰਾ ਇੰਤਜ਼ਾਮ ਕੀਤਾ ਸੀ। ਅੱਗੇ ਲੋਕ ਆ ਗਏ।
क्या तुम नहीं कहते कटनी होने में <clears throat> अभी चार महीने पड़े हैं?
ਹੂੰ ਹੂੰ
देखो, मैं तुमसे कहता हूँ, अपनी आंख उठाकर खेतों पर दृष्टि डालो कि वे कटनी के लिए पक चुके हैं।
ਪੱਕ ਚੁੱਕੇ हैं। ਹਾਲੇਲੂਇਆ।
काटने वाला मजदूरी पाता है और अनंत जीवन के लिए फल बटोरता है, ताकि बोने वाला और काटने वाला दोनों मिलकर आनंद करें।
ਬਿਲਕੁਲ।
क्योंकि यहाँ पर यह कहावत ठीक बैठती है, बोने वाला और काटने वाला और मैं तुम्हें बोने वाला और काटने वाला और मैं तुम्हें वह खेत काटने के लिए भेजा जिसमें तुमने परिश्रम नहीं किया।
ਸਾਡੇ ਕੋਲ।
ਹੂੰ ਹੂੰ ਹੂੰ। ਜਿੱਥੇ ਤੁਸੀਂ ਕੋਈ ਮਿਹਨਤ ਨਹੀਂ ਕੀਤੀ, ਮੈਂ ਤੁਹਾਨੂੰ ਉੱਥੇ ਭੇਜ ਰਿਹਾ।
दूसरे दूसरों ने परिश्रम किया और तुमने परिश्रम के फल में भागी हुए।
ਹੂੰ ਹੂੰ। ਬਾਗੀ ਹੋਏ।
उस समय उस नगर में बहुत से सामरियों ने उस स्त्री से कहने लगे कि हे यीशु की कहने लगे ये यीशु पर विश्वास किया क्योंकि उसने यह गवाही दी थी, उसने सब कुछ जो मैंने किया मुझे बता दिया।
ਹੂੰ ਹੂੰ। ਲੋਕਾਂ ਨੇ ਵਿਸ਼ਵਾਸ ਕਰ ਲਈ ਕੀਤਾ ਇਸ ਔਰਤ ਦੀ ਦਿੱਤੀ ਹੋਈ,
ਸਾਹਮਣੇ ਗਵਾਹੀ ਦੇ ਕਰਕੇ।
गवाही की।
ਤੇ ਇਹਦੀ ਗਵਾਹੀ ਨੂੰ ਅਗਰ ਇਹ ਗਲਤ ਹੁੰਦੀ ਤਾਂ ਕਿਸੇ ਨੇ ਮੰਨਣਾ ਸੀ?
ਹੂੰ
ਮਤਲਬ ਇਹ ਕਹਿਣਾ ਐਵੇਂ ਸ਼ੈਤਾਨ ਪਾਗਲ, ਪਹਿਲਾਂ ਵੀ ਪਾਗਲਾਂ ਵਾਂਗੂ ਤੁਰੀ ਫਿਰਦੀ ਸੀ ਤੇ ਹੁਣ ਵੀ ਇਹਦਾ ਇਹ ਹਾਲ ਹੈ, ਇਹਦੀ ਗੱਲ ਤੇ ਅਸੀਂ ਯਕੀਨ ਕਾਹਦੇ ਲਈ ਕਰੀਏ? ਪਰ ਉਹਦੀ ਗੱਲ ਕਹਿਣ ਤੇ ਹੀ ਉਹਨਾਂ ਨੇ ਯਕੀਨ ਕੀਤਾ।
जी।
ਅੱਗੇ ਪੜਾਂਗੇ।
इसलिए जब ये सामरी उसके पास आए तो उसे विनती करने लगे कि हमारे यहाँ रह।
ਹੂੰ ਹੂੰ।
अतः वहाँ दो दिन तक रहा और उसके वचन के कारण और भी बहुत से लोगों ने विश्वास किया।
ਹਾਂਜੀ। ਹੂੰ ਹੂੰ।
और उस स्त्री ने कहा, अब मेरे अब हम तेरे कहने से ही विश्वास नहीं करते, क्योंकि हमने आप ही सुन लिया और जानते हैं कि सच सचमुच में जगत का उद्धार करता है।
ਤਾਰਨ ਹਾਂ।
ਹਾਲੇਲੂਇਆ। ਔਰਤ ਨੂੰ ਹੁਣ ਕੀ ਗਵਾਹੀ ਦੇ ਰਿਹਾ? ਤੂੰ ਬਿਲਕੁਲ ਸਹੀ ਕਿਹਾ ਸੀ, ਤੂੰ ਜਿੱਥੋਂ ਤੱਕ ਪਹੁੰਚਾਤਾ ਸੱਚ ਹੈ। ਯਿਸੂ ਮਸੀਹ ਨੇ ਦੋ ਦਿਨ ਉਹਨਾਂ ਦੇ ਨਾਲ ਬਿਤਾਏ। ਹੁਣ ਉਹਨਾਂ ਨੇ ਸਭ ਕੁਝ ਜਾਣਨ ਤੋਂ ਬਾਅਦ ਇਹਨੇ ਪਹਿਲਾਂ ਕੀ ਕਿਹਾ ਸੀ? ਆਓ ਕਹਿੰਦੇ ਤੁਸੀਂ ਵੀ ਦੇਖੋ ਕਿਤੇ ਉਹ ਮਸੀਹ ਤਾਂ ਨਹੀਂ, ਤੁਸੀਂ ਵੀ ਦੇਖੋ।
नहीं
ਤੇ ਹੁਣ ਉਹ ਕੀ ਕਹਿ ਰਹੇ? ਕਹਿੰਦੇ ਹੁਣ ਤੇਰੇ ਕਹਿਣ ਦੇ ਉੱਤੇ ਨਹੀਂ,
देखने तक
ਹੂੰ ਹੁਣ ਅਸੀਂ ਖੁਦ ਸੁਣ ਲਿਆ।
ਬਲਕਿ ਅਸੀਂ ਜੋ ਕੁਝ ਸੁਣਿਆ ਤੇ ਸਮਝਿਆ ਤੇ ਜਾਣਿਆ, ਹੁਣ ਅਸੀਂ ਆਪ ਕਹਿੰਦੇ ਆ ਵੀ ਇਹ ਉਹੀ ਮਸੀਹ।
मसीह।
ਆਪਣੀ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਝੁਕਾਵਾਂਗੇ। खुदावंद खुदा, तेरी तारीफ, तेरा शुक्र करते हैं तेरे आज के दिए हुए कलाम के लिए। खुदावंद, सचमुच तू अपने लोगों के साथ अपनी मर्जी से बोलता है। तू जानता था तेरे लोगों को आज इसी खुराक की जरूरत है। खुदा, हम कभी कभी इंसान होते हुए कुछ और सोचते हैं, कुछ और कहना चाहते हैं, परंतु तेरा रूह कुछ और कहता है, क्योंकि तेरे कलाम में लिखा, बोलने वाले तुम नहीं बल्कि मेरा रूह होगा। सचमुच खुदावंद, तूने हम सबसे अपने रूह के द्वारा बात की है। तेरे कलाम को जो आज हमने सीखा खुदावंद, हमारे दिलों में बसा रहे खुदा। हम और ज्यादा तेरे को जाने पिता, और ज्यादा गहराई तक, जहां तक तू चाहता है कि हम तुझे जाने खुदावंद, वहां तक हम पहुंचे। क्योंकि जितनी देर तक तेरी समानता में एक समान नहीं हो जाते खुदावंद, तब तक तू हमसे रिलेशन उस तरह का नहीं बनाएगा जैसा तू चाहता है।
तेरे पास वही आ सकता है जो तेरे समान हो जाएगा। सो तू दया कर, तेरा कलाम हमें संभाले, तेरा कलाम हमें तैयार करे, क्योंकि तेरा कलाम ही है जो हमें तेरे समान बना सकता है खुदा। इसलिए तू सुनने वाले कान खुदावंद और समझने वाला मन दे खुदा, वो समझ दे जिसके मुताबिक हम तेरी बात को समझ सकें और तेरे कलाम को अपने दिल में जमा कर सकें। खुदा,
ਹਾਲੇਲੂਇਆ।
तू ही सब कुछ करने वाला है खुदा, इसलिए अपने आप को तेरे फजल भरे ज़ोरावर हाथों में देते हैं खुदा। तू हम सबको संभाल खुदा और अपने मानिंद बना। एक एक जिंदगी पर तेरा फजल हमेशा बना रहे। हमारी दुआ को सुन ले मसीह यीशु के नाम में।
ਆਮੀਨ।
अब हमारे खुदावंद यीशु मसीह का फजल, खुदा बाप की मोहब्बत, पाक रूह की संगत अब से लेकर हमेशा तक उसके तमाम संतों कलीसिया के साथ हमेशा बनी रहे। आमीन।
ਆਮੀਨ।
हालेलुया। ਖੁਦਾ ਤੁਹਾਨੂੰ ਸਭ ਨੂੰ ਬਰਕਤ ਦੇ।
ਹਾਲੇਲੂਇਆ।